ਅੱਜ ਮੈਂ ਤੁਹਾਡੇ ਸਾਹਮਣੇ ਤੁਹਾਡੇ ਇਲਾਕੇ ਦੀ ਇੱਕ ਤਾਜ਼ਾ ਖਬਰ ਲੈ ਕੇ ਹਾਜ਼ਰ ਹੋਈ ਹਾਂ। ਆਓ ਦੇਖਦੇ ਹਾਂ ਪਹਿਲੇ ਇਸ ਖਬਰ ਨਾਲ ਸੰਬੰਧਿਤ ਹੈਡਲਾਈਨਸ, ਫਿਰ ਦੇਖਾਂਗੇ ਇਹ ਖਬਰ ਵਿਸਥਾਰ ਸਹਿਤ। ਮੋਹਾਲੀ ਵਿਖੇ ਚੱਲ ਰਹੇ ਐਸਸੀ ਬੀਸੀ ਮੋਰਚੇ ਤੋਂ ਆਗੂਆਂ ਨੇ ਸਮਾਜ ਦੇ ਲੋਕਾਂ ਨੂੰ ਮੋਰਚੇ ਤੇ ਪਹੁੰਚਣ ਦੀ ਕੀਤੀ ਅਪੀਲ। ਮੀਟਿੰਗ ਵਿੱਚ ਮੋਰਚੇ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਕੀਤੀ ਗਈ ਵਿਉਂਤਬੰਦੀ। ਸਫਾਈ ਸੇਵਕ ਮਜ਼ਦੂਰ ਯੂਨੀਅਨ ਮੋਹਾਲੀ ਦੇ ਪ੍ਰਧਾਨ ਅਜੀਤ ਸਿੰਘ ਨੇ ਮੋਰਚੇ ਨੂੰ ਪੂਰਨ ਸਮਰਥਨ ਦੇਣ ਦਾ ਕੀਤਾ ਐਲਾਨ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਲਗਾਤਾਰ ਇੱਕ ਸਾਲ ਤੋਂ ਚੱਲ ਰਹੇ ਐਸਸੀ ਬੀਸੀ ਮੋਰਚੇ ਤੇ ਜਾਅਲੀ ਜਾਤੀ ਸਰਟੀਫਿਕੇਟਾਂ ਦੀ ਲੜਾਈ ਲੜ ਰਹੇ ਆਗੂਆਂ ਨੇ ਮੋਰਚਾ ਸਥਾਨ ਤੇ ਇੱਕ ਹੰਗਾਮੀ ਮੀਟਿੰਗ ਕੀਤੀ। ਮੀਟਿੰਗ ਵਿੱਚ ਕੁਝ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਹੋਈ। ਮੋਰਚੇ ਦੇ ਸੀਨੀਅਰ ਆਗੂਆਂ ਬਲਵਿੰਦਰ ਸਿੰਘ ਕੁੰਭੜਾ ਤੇ ਰਾਜੂ ਢਾਬੀ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੇ ਹੱਕ ਮਿਲਣ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ। ਉਨ੍ਹਾਂ ਨੇ ਸਮੂਹ ਐਸਸੀ ਬੀਸੀ ਸਮਾਜ ਦੇ ਲੋਕਾਂ ਨੂੰ ਇੱਕ ਮੋਰਚੇ ਤੇ ਇਕੱਠੇ ਹੋਣ ਦੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਜੇਕਰ ਸਰਕਾਰ ਨੇ ਸਾਡੀਆਂ ਜਾਇਜ਼ ਮੰਗਾਂ ਨਾ ਮੰਨੀਆਂ ਤਾਂ ਬਹੁਤ ਜਲਦ ਅਸੀਂ ਇੱਕ ਵਿਸ਼ਾਲ ਇਕੱਠ ਕਰਕੇ ਸਰਕਾਰ ਦਾ ਪੰਜਾਬ ਭਰ ਵਿੱਚ ਪਿੱਟ ਸਿਆਪਾ ਕਰਾਂਗੇ। ਇਸ ਮੀਟਿੰਗ ਵਿੱਚ ਸਫਾਈ ਸੇਵਕ ਮਜ਼ਦੂਰ ਯੂਨੀਅਨ ਮੋਹਾਲੀ ਦੇ ਪ੍ਰਧਾਨ ਅਜੀਤ ਸਿੰਘ ਤੇ ਜਨਰਲ ਸੈਕਟਰੀ ਪਰਮਿੰਦਰ ਸਿੰਘ ਆਪਣੀ ਟੀਮ ਨਾਲ ਪਹੁੰਚੇ ਤੇ ਉਹਨਾਂ ਆਪਣੀ ਯੂਨੀਅਨ ਵੱਲੋਂ ਮੋਰਚੇ ਨੂੰ ਪੂਰਨ ਸਮਰਥਨ ਦੇਣ ਦਾ ਐਲਾਨ ਕੀਤਾ। ਇਸ ਮੌਕੇ ਵਿੱਚ ਹਰਨੇਕ ਸਿੰਘ ਮਲੋਆ, ਹਰਚੰਦ ਸਿੰਘ ਜਖਵਾਲੀ, ਪ੍ਰਿੰਸੀਪਲ ਬਨਵਾਰੀ ਲਾਲ, ਪ੍ਰਗਟ ਸਿੰਘ ਦੁਕਾਲ, ਬਾਬੂ ਵੇਦ ਪ੍ਰਕਾਸ਼, ਮਨਜੀਤ ਸਿੰਘ, ਜਸਵਿੰਦਰ ਸਿੰਘ, ਦਰਸ਼ਨ ਸਿੰਘ ਖਜ਼ਾਨਚੀ, ਗੁਰਪ੍ਰੀਤ ਕੌਰ, ਜਤਿੰਦਰ ਸਿੰਘ, ਗਜਿੰਦਰ ਸਿੰਘ, ਕ੍ਰਿਸ਼ਨ ਕੁਮਾਰ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਰਿਪੋਰਟਰ ਵੱਲੋਂ ਕਵਰੇਜ ਕੀਤੀ ਇੱਕ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਸ 7 ਦੀਆਂ ਲਾਈਟਾਂ ਕੋਲ ਜੋ ਸਾਡਾ ਐਸਸੀ ਬੀਸੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ, ਲਗਭਗ ਦੂਜੇ ਸਾਲ ਲੱਗ ਗਿਆ, ਸਾਲ ਪੂਰਾ ਬੀਤ ਗਿਆ ਤੇ ਸਾਰੇ ਮੇਰੇ ਵੀਰ ਆਗੂ ਸਾਹਿਬਾਨ, ਸਹਿਯੋਗੀ ਸੱਜਣ, ਐਸਸੀ ਬੀਸੀ ਸਮਾਜ ਨੂੰ ਸਮਰਪਿਤ ਸਾਡੇ ਆਗੂ ਸਾਹਿਬਾਨ ਆਪਣਾ ਆਪਣਾ ਯੋਗਦਾਨ ਪਾ ਕੇ ਜਿਨ੍ਹਾਂ ਨੇ ਧਰਨਾ ਇੱਥੇ ਤੱਕ ਲਿਆਂਦਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਅੱਗੇ ਵੀ ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਪੰਜਾਬ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਐਸਸੀ ਬੀਸੀ ਸਮਾਜ ਦੇ ਲੋਕ, ਤਾਂ ਕਿ ਇਸ ਧਰਨੇ ਨੂੰ ਚੜ੍ਹਦੀ ਕਲਾ ਲਈ ਸਾਰੇ ਤਰ੍ਹਾਂ ਦੇ ਸਹਿਯੋਗ ਦੀ ਲੋੜ ਹੈ, ਤਨੋਂ ਮਨੋਂ ਧਨੋਂ ਸਾਰੇ ਪਾਸੇ ਦੀ ਲੋੜ ਹੈ। ਜਿੱਥੇ ਜਿਹੜੀ ਅਗਲੀ ਸਰਕਾਰ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋ ਗਈਆਂ, ਮੰਗ ਪੱਤਰ ਚਲੇ ਗਏ, ਤੇ ਨੈਸ਼ਨਲ ਕਮਿਸ਼ਨ ਤੱਕ ਅਸੀਂ ਜਿਹੜੀ ਹੈ ਚਾਰਾਜੋਈ ਕੀਤੀ, ਤਾਂ ਹੁਣ ਥੋੜ੍ਹੇ ਸਮੇਂ 'ਚ ਸ਼ਾਇਦ ਨੈਸ਼ਨਲ ਕਮਿਸ਼ਨ ਦਾ ਪ੍ਰੋਗਰਾਮ ਇੱਥੇ ਆਉਣ ਦਾ ਜਿਹੜਾ ਬਣ ਰਿਹਾ, ਉਹ ਹਾਲੇ ਤਰੀਕ ਫਿਕਸ ਨਹੀਂ ਹੋਈ। ਤੇ ਅਸੀਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੀ ਠੰਡ ਹੈ ਉਹ ਨਿਕਲ ਚੁੱਕੀ ਹੈ। ਠੰਡ ਤੋਂ ਬਾਅਦ ਵਹੀਰਾਂ ਘੱਤਣੀਆਂ ਸ਼ੁਰੂ ਹੋ ਗਈਆਂ, ਲੋਕਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ, ਤਾਂ ਕਿ ਹਰ ਰੋਜ਼ ਨਵੇਂ ਹਰ ਜ਼ਿਲ੍ਹੇ ਤੋਂ ਜਿਹੜੇ ਮੇਰੇ ਵੀਰ ਸਾਰੇ ਆਪਣਾ ਭੈਣ ਭਰਾ ਆਉਣ, ਜਿਹੜੇ ਇਨਸਾਫ ਪਸੰਦ ਲੋਕ ਨੇ, ਜਿਹੜੇ ਲੋਕਾਂ ਦੀ ਰੱਖਿਆ ਲਈ, ਐਸਸੀ ਬੀਸੀ ਸਮਾਜ ਦੀ ਰੱਖਿਆ ਲਈ ਜਿਹੜੇ ਤਤਪਰ ਲੋਕ ਨੇ, ਉਹ ਸਾਰੇ ਆਪਣਾ ਆਪਣਾ ਯੋਗਦਾਨ ਇਸ ਧਰਨੇ ਨੂੰ ਪਾਉਣ, ਤਾਂ ਕਿ ਆਪਣੇ ਆ ਕੇ ਹਾਜ਼ਰੀ ਲਵਾਉਣ ਤੇ ਅੱਗੇ ਤੋਂ ਮੋਰਚੇ ਨੂੰ ਚਾਲੂ ਰੱਖਣ ਲਈ ਆਪਣੀ ਵਿਉਂਤਬੰਦੀ, ਆਪਣਾ ਸਹਿਯੋਗ, ਸਲਾਹ, ਕੋਈ ਹੋਰ ਜੋ ਕੋਈ ਸਹਿਯੋਗ ਦੇਣਾ ਹੋਵੇ, ਸੁਝਾਅ ਦੇਣਾ ਹੋਵੇ, ਉਹ ਵੀ ਆ ਕੇ ਦੇ ਸਕਦਾ ਹੈ। ਤੇ ਮੈਂ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਪੰਜਾਬ ਵਾਸੀਆਂ ਨੂੰ ਪ੍ਰੈਸ ਰਾਹੀਂ ਬੇਨਤੀ ਕਰਦਾ ਤੇ ਮੋਰਚੇ ਤੇ ਚੜ੍ਹਦੀ ਕਲਾ ਲਈ ਤੁਸੀਂ ਆਪਣੀ ਹਾਜ਼ਰੀ ਲਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੱਲੋਂ ਸਮੂਹ ਪੰਜਾਬ ਵਾਸੀਆਂ ਨੂੰ ਐਸਸੀ ਬੀਸੀ ਮਹਾਪੰਚਾਇਤ ਵੱਲੋਂ ਜੈ ਭੀਮ, ਜੈ ਭਾਰਤ। ਸੋ ਮੋਰਚਾ ਜਦੋਂ ਲੱਗਿਆ, ਅਸੀਂ ਉਦੋਂ ਵੀ ਮੋਰਚੇ ਦੇ ਨਾਲ ਸੀ, ਅੱਜ ਵੀ ਮੋਰਚੇ ਦੇ ਨਾਲ ਹੈ ਤੇ ਅੱਗੇ ਤੋਂ ਵੀ ਹਮੇਸ਼ਾ ਮੋਰਚੇ ਦੇ ਨਾਲ ਰਹਾਂਗੇ। ਸੋ ਮੇਰੀ ਇਹ ਬੇਨਤੀ ਹੈ, ਕਿਉਂਕਿ ਇਹ ਸਾਡੀ ਇਕੱਲੇ ਦੀ ਕਿਸੇ ਦੀ ਪਰਸਨਲ ਲੜਾਈ ਨਹੀਂ ਹੈਗੀ, ਇਹ ਸਾਡੀ ਹੋਂਦ ਦੀ ਲੜਾਈ ਹੈ। ਕਿਉਂਕਿ ਅੱਜ ਹੱਦ ਤੋਂ ਵੱਧ ਜਾਅਲੀ ਜਾਤੀ ਸਰਟੀਫਿਕੇਟ ਬਣੇ ਹੋਏ ਨੇ, ਵੱਧ ਤੋਂ ਵੱਧ ਹਰੇਕ ਮਹਿਕਮੇ ਦੇ, ਜਿਹੜੇ ਮਰਜ਼ੀ ਤੁਸੀਂ ਮਹਿਕਮੇ ਦੇ ਵਿੱਚ ਵਗ ਜਾਓ, ਉੱਥੇ ਹਰੇਕ ਐਸਸੀ ਜਾਤੀ ਦੇ ਲੋਕਾਂ ਨਾਲ ਖਾਸ ਕਰਕੇ ਜਾਤੀ ਵਿਤਕਰਾ ਹੁੰਦਾ ਹੈ, ਚਾਹੇ ਉਹ ਮਸਲਾ ਪ੍ਰਮੋਸ਼ਨਾਂ ਦਾ ਰਿਹਾ ਹੋਵੇ, ਚਾਹੇ ਉਹ ਜੁਆਇਨਿੰਗ ਦਾ ਹੋਵੇ ਜਾਂ ਕੋਈ ਹੋਰ ਮਸਲੇ ਹੋਣ, ਹਰ ਜਗ੍ਹਾ ਤੇ ਐਸਸੀ ਜਾਤੀ ਦੇ ਲੋਕਾਂ ਨਾਲ ਵਿਤਕਰਾ ਹੋ ਰਿਹਾ। ਸੋ ਮੇਰੀ ਸਮੂਹ ਬਹੁਜਨ ਸਮਾਜ ਨੂੰ ਇਹੀ ਬੇਨਤੀ ਹੈ ਵੀ ਆਪਾਂ ਇੱਕ ਹੋ ਕੇ ਆਪਣੀ ਹੋਂਦ ਦੀ ਲੜਾਈ ਲੜੀਏ ਤੇ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਬਚਾਈਏ। ਜੈ ਭੀਮ, ਜੈ ਭਾਰਤ।
पहले तो सभी पंजाब वासियों को जय वाल्मीकि, जय भीम। साथियों, ਅੱਜ ਅਸੀਂ ਇੱਥੇ ਪਹੁੰਚੇ ਹਾਂ ਸੱਤ ਫੇਸ की लाइटों पे ਚੋੜ ਫੜੋ ਮੋਰਚਾ, SCBC महापंचायत। मैं अजीत सिंह, सफाई सेवक मजदूर यूनियन मोहाली का प्रधान, ये अपील करता हूँ सभी पंजाब वासियों से, SCBC समाज से कि सात फेस की लाइटों पे पहुँच के ਸਮਰਥਨ ਕਰੋ। ਸਾਡੇ ਜਿਹੜੇ ਇਤਨੀ ਕੜੀ ਠੰਡ में ਸਾਡੇ ਸੀਨੀਅਰ ਸਾਹਿਬਾਨ ਬੈਠੇ हैं ਆਪਣੇ ਹੱਕਾਂ ਲਈ, ਆਪਣੇ ਆਉਣ ਵਾਲੀ ਪੀੜ੍ਹੀਆਂ ਲਈ, तो बढ़ चढ़ के हिस्सा लो मोर्चे पर आकर। ਔਰ ਅਸੀਂ ਆਪਣੀ ਯੂਨੀਅਨ ਵੱਲੋਂ ਬਲਵਿੰਦਰ ਸਿੰਘ ਕੁੰਬੜਾ ਜੀ ਸਾਡੇ ਸੀਨੀਅਰ ਆਗੂ ਹੈ, ਉਹਨਾਂ ਨੂੰ ਪੂਰਾ ਸਮਰਥਨ ਦਿੱਤੇ ਆਪਣੇ ਯੂਨੀਅਨ ਵੱਲੋਂ। ਜਿਹੜੇ ਸਰਕਾਰ ਨੇ ਪ੍ਰਧਾਨ ਜੀ ਕੇ ਵਾਈਫ ਪੇ ਔਰ ਆਪਣੇ ਇਹਨਾਂ ਦੇ ਮੁੰਡੇ ਪੇ ਨਜਾਇਜ਼ ਪਰਚੇ ਕਰੇ ਮੈਂ ਉਹਨਾਂ ਨੂੰ ਰੱਦ ਕੀਤਾ ਜਾਏ, ਨਹੀਂ ਤਾਂ ਆਪਣੇ ਯੂਨੀਅਨ ਵੱਲੋਂ ਅਸੀਂ ਲੈਟਰ ਦੇ ਕੇ ਆਪਾਂ ਰੋਸ ਪ੍ਰਦਰਸ਼ਨ ਕਰਾਂਗੇ।
इसलिए जल्द से जल्द इसका निपटारा किया जाए। ਜਿਹੜੇ ਝੂਠੇ ਪਰਚੇ ਕਰੇ हैं ਸਰਕਾਰਾਂ ਨੇ। ਹੋਰ ਬੇਨਤੀ ਕਰਦੇ ਹਾਂ, ਜਿਹੜੇ ਜਾਲੀ ਸਰਟੀਫਿਕੇਟ ਬਣਾ ਕੇ ਲੋਕੀ ਅਧਿਕਾਰੀ ਬਣੇ ਬੈਠੇ, ਉਹਨਾਂ ਦੇ ਜਾਲੀ ਸਰਟੀਫਿਕੇਟ ਰੱਦ ਕਰਕੇ उनकी तनख्वाह ਰਿਕਵਰੀ कराई जाए। सरकारी खजाने को ਜਿਹੜਾ ਚੂਨਾ सरेआम लगाया है। इतना ही कहने के साथ प्रधान जी के ਨਾਲ पूरा समर्थन है, एससी बीसी को पूरा समर्थन है। ਜਿੱਥੇ ਲੋੜ ਪਏਗੀ ਅਸੀਂ ਖੜੇ हैं, पहले भी ਖੜੇ ਸੀਗੇ, ਅੱਗੇ ਵੀ ਖੜੇਂਗੇ और हमेशा खड़ते रहेंगे एकजुट होके। बस जी, जय वाल्मीकि, जय भीम।